ਆਂਟੀ ਜੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਮੈਂ ਅੰਦਰ ਆ ਸਕਦੀ ਹਾਂ?
ਹਾਂਜੀ ਹਾਂਜੀ ਆਂਟੀ, ਅੰਦਰ ਆ ਜਾਓ। ਆਂਟੀ ਜੀ, ਤੁਸੀਂ ਚਾਹ ਪੀਓਗੇ ਕਿ ਕੌਫੀ ਪੀਓਗੇ?
ਨਹੀਂ ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਤਾਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨ ਆਈ ਸੀ।
ਹਾਂਜੀ ਆਂਟੀ ਜੀ, ਦੱਸੋ।
ਪੁੱਤ, ਕੱਲ ਨੂੰ ਪਹਿਲੀ ਤਰੀਕ ਵੀ ਹੈ ਤੇ ਨਵਾਂ ਮਹੀਨਾ ਵੀ ਸ਼ੁਰੂ ਹੋ ਰਿਹਾ।
ਅੱਛਾ, ਫਿਰ ਤੁਸੀਂ ਮਕਾਨ ਦੇ ਕਿਰਾਏ ਵਾਸਤੇ ਗੱਲ ਕਰਨ ਆਏ ਹੋਵੋਗੇ। ਆਂਟੀ ਜੀ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਤੁਹਾਡਾ ਕਿਰਾਇਆ ਇਹ ਕਦੇ ਨਹੀਂ ਲੇਟ ਹੋਣ ਦਿੰਦੇ। ਨਾਲੇ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਨਾ ਤੁਹਾਡੇ ਪੁੱਤ ਦੇ ਅਕਾਊਂਟ 'ਚ ਪੈਸੇ ਡਿਪੋਜ਼ਿਟ ਹੋ ਜਾਂਦੇ ਨੇ, ਇਸ ਵਾਰ ਵੀ ਹੋ ਜਾਣਗੇ।
ਉਹ ਨਹੀਂ ਨਹੀਂ ਪੁੱਤ, ਮੈਂ ਕਿਰਾਏ ਵਾਸਤੇ ਥੋੜੀ ਗੱਲ ਕਰਨ ਆਈ ਹਾਂ, ਮੈਂ ਤਾਂ ਤੇਰੇ ਨਾਲ ਕੋਈ ਹੋਰ ਗੱਲ ਕਰਨ ਆਈ ਹਾਂ।
ਹਾਂਜੀ ਆਂਟੀ ਜੀ, ਦੱਸੋ, ਤੁਸੀਂ ਮੇਰੇ ਨਾਲ ਹੋਰ ਕੀ ਗੱਲ ਕਰਨ ਆਏ ਹੋ?
ਪੁੱਤ ਮੈਂ ਨਹੀਂ ਨਹੀਂ ਕੋਈ ਗੱਲ ਨਹੀਂ ਹੈਗੀ, ਹੁਣ ਮੈਂ ਜਾਂਦੀ ਹਾਂ।
ਆਂਟੀ ਰੁਕੋ, ਆਏ ਕਿਵੇਂ ਚਲੇ ਜਾਓਗੇ ਤੁਸੀਂ? ਇੱਥੇ ਬੈਠੋ। ਜਿਹੜੀ ਗੱਲ ਹੈਗੀ ਆ ਨਾ ਤੁਸੀਂ ਮੇਰੇ ਨਾਲ ਕਰਨ ਆਏ ਹੋ, ਤੁਸੀਂ ਮੈਨੂੰ ਉਹ ਦੱਸੋ।
ਪੁੱਤ, ਮੈਨੂੰ ਨਾ ਤੇਰੀ ਮਦਦ ਚਾਹੀਦੀ ਹੈ, ਤੂੰ ਮੇਰੀ ਮਦਦ ਕਰੇਂਗੀ?
ਹਾਂਜੀ ਆਂਟੀ ਜੀ, ਜ਼ਰੂਰ ਕਰੂੰਗੀ। ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਮੇਰੀ ਕੀ ਹੈਲਪ ਚਾਹੀਦੀ ਆ?
ਪੁੱਤ, ਮੈਨੂੰ ਨਾ ਕੰਮ ਦੀ ਲੋੜ ਆ, ਕੀ ਤੂੰ ਮੈਨੂੰ ਕੰਮ ਤੇ ਰੱਖ ਸਕਦੀ ਹੈ?
ਕੰਮ ਦੀ ਲੋੜ, ਉਹ ਵੀ ਮੇਰੇ ਤੋਂ? ਮੈਂ ਤੁਹਾਡੀ ਗੱਲ ਸਮਝੀ ਨਹੀਂ ਆਂਟੀ ਜੀ।
ਪੁੱਤ, ਮੈਨੂੰ ਨਾ ਪੈਸਿਆਂ ਦੀ ਲੋੜ ਆ, ਮੈਂ ਤੇਰੇ ਘਰੇ ਤੇਰਾ ਕੰਮ ਕਰ ਦੂੰਗੀ, ਉਹਦੇ ਬਦਲੇ ਤੂੰ ਮੈਨੂੰ ਕੁਝ ਪੈਸੇ ਦੇ ਦੀ।
ਆਂਟੀ ਜੀ, ਪੈਸਿਆਂ ਦੀ ਤੁਹਾਨੂੰ ਕੀ ਲੋੜ ਆ? ਉਹ ਤਿੰਨ ਮੰਜ਼ਲਾ ਮਕਾਨ ਆ ਤੁਹਾਡਾ, ਤੇ ਤੁਹਾਡੇ ਮਕਾਨ 'ਚ ਹੀ ਅਸੀਂ ਕਿਰਾਏ ਤੇ ਰਹਿੰਦੇ ਆ, ਤੇ ਅੰਕਲ ਵੀ ਤਾਂ ਰਿਟਾਇਰਡ ਅਫਸਰ ਨੇ, ਉਹਨਾਂ ਦੀ ਵੀ ਤਾਂ ਪੈਨਸ਼ਨ ਆਉਂਦੀ ਹੋਣੀ ਆ। ਮੈਨੂੰ ਤੁਹਾਡੇ ਇਹ ਕੰਮ ਕਰਨ ਵਾਲੀ ਗੱਲ ਨਾ ਕੁਝ ਸਮਝ ਨਹੀਂ ਆਈ ਆਂਟੀ ਜੀ।
ਪੁੱਤ, ਕੀ ਦੱਸਾਂ ਤੈਨੂੰ, ਘਰ ਦਾ ਕਿਰਾਇਆ, ਤੇਰੇ ਅੰਕਲ ਦੀ ਪੈਨਸ਼ਨ ਦੇ ਪੈਸੇ ਸਭ ਮੇਰੇ ਪੁੱਤ ਦੇ ਹੱਥ 'ਚ ਜਾਂਦੇ ਨੇ, ਤੇ ਉਹਦੇ ਮੁਤਾਬਕ ਪੁੱਤ ਤੁਹਾਨੂੰ ਕੱਪੜੇ ਮਿਲ ਰਹੇ ਨੇ, ਰੋਟੀ ਮਿਲ ਰਹੀ ਹੈ, ਤੁਹਾਨੂੰ ਪੈਸਿਆਂ ਦੀ ਕੀ ਲੋੜ ਆ? ਪਹਿਲਾਂ ਵਕਤ ਕੁਝ ਹੋਰ ਹੁੰਦਾ ਸੀ ਪੁੱਤ, ਤੇ ਹੁਣ ਕੁਝ ਹੋਰ ਆ। ਪਹਿਲਾਂ ਕਿਰਾਇਆ, ਪੈਨਸ਼ਨ ਸਭ ਕੁਝ ਤਾਂ ਮੇਰੇ ਤੇ ਤੇਰੇ ਅੰਕਲ ਦੇ ਹੱਥ 'ਚ ਹੁੰਦਾ ਸੀ, ਤੇ ਹੁਣ ਸਭ ਕੁਝ ਮੇਰੇ ਨੂੰਹ ਪੁੱਤ ਦੇ ਹੱਥ 'ਚ ਆ। ਪੁੱਤ, ਅਸੀਂ ਤਾਂ ਆਪਦੇ ਘਰ 'ਚ ਹੀ ਬਗਾਨੇ ਹੋਏ ਪਏ ਆ।
ਇਹਦਾ ਮਤਲਬ ਤਾਂ ਇਹੀ ਆ ਆਂਟੀ ਜੀ ਕਿ ਵੀਰ ਜੀ ਤੇ ਭਾਬੀ ਜੀ ਤੁਹਾਡਾ ਖਿਆਲ ਨਹੀਂ ਰੱਖਦੇ ਹੈਗੇ, ਤੁਹਾਨੂੰ ਟਾਈਮ ਤੇ ਨਹੀਂ ਰੋਟੀ ਦਿੰਦੇ।
ਪੁੱਤ, ਜੇ ਤਿੰਨ ਟਾਈਮ ਦੀ ਰੋਟੀ ਦੇਣਾ ਖਿਆਲ ਰੱਖਣਾ ਹੁੰਦਾ ਨਾ, ਤਾਂ ਉਹ ਸਾਨੂੰ ਮਿਲ ਜਾਂਦੀ ਆ, ਪਰ ਉਹ ਸਿਰਫ ਢਿੱਡ ਭਰਨਾ ਹੁੰਦਾ, ਫਿਰ ਅਸੀਂ ਕੋਈ ਫਰਮਾਇਸ਼ ਜਾਂ ਇੱਛਾ ਨਹੀਂ ਕਰ ਸਕਦੇ।
ਅਸੀਂ ਮਾਂ ਪਿਓ ਨਾ ਬਿਨਾਂ ਕਹੇ ਬੱਚਿਆਂ ਦੀ ਹਰ ਫਰਮਾਇਸ਼ ਪੂਰੀ ਕਰਦੇ ਆ, ਤੇ ਜਦੋਂ ਉਹਨਾਂ ਤੋਂ ਕੁਝ ਮੰਗ ਲਈਏ ਤਾਂ ਉਹਨਾਂ ਨੂੰ ਤਾਂ ਇਹ ਫਜ਼ੂਲ ਖਰਚਾ ਲੱਗਦਾ। ਪੁੱਤ, ਤੇਰੇ ਅੰਕਲ ਨਾ ਕਮਜ਼ੋਰ ਹੋ ਗਏ ਨੇ, ਕੋਈ ਕੰਮ ਨਹੀਂ ਕਰ ਸਕਦੇ, ਪਰ ਸਰੀਰ 'ਚ ਜਦ ਤੱਕ ਜਾਨ ਆ ਸ਼ੌਂਕ ਤਾਂ ਹੁੰਦਾ ਹੀ ਨੇ ਨਾ। ਕਿੰਨੇ ਦਿਨਾਂ ਤੋਂ ਤੇਰੇ ਅੰਕਲ ਨੇ ਰੱਟ ਲਾ ਰੱਖੀ ਆ, ਗੁਲਾਬ ਜਾਮਣ ਖਾਣੀ ਹੈ। ਜਦੋਂ ਮੈਂ ਮੁੰਡੇ ਨੂੰ ਕਿਹਾ ਤਾਂ ਉਹਨੇ ਮਨਾ ਕਰਤਾ, ਕਹਿੰਦਾ ਇਹ ਚੀਜ਼ ਨਹੀਂ ਸਾਡੇ ਘਰੇ ਆਊਗੀ। ਅੱਜ ਕੱਲ ਦੇ ਬੱਚੇ ਨਾ ਹਜ਼ਾਰਾਂ ਰੁਪਈਆ ਆਪਦੇ ਸ਼ੌਂਕ ਲਈ ਖਰਚ ਕਰ ਦਿੰਦੇ ਨੇ, ਪਰ ਮਾਂ-ਬਾਪ ਦੀ ਖੁਸ਼ੀ ਲਈ ਉਹਨਾਂ ਕੋਲ ਇੱਕ ਰੁਪਈਆ ਵੀ ਨਹੀਂ ਹੁੰਦਾ, ਜਦ ਕਿ ਮਾਂ-ਬਾਪ ਉਹਨਾਂ ਲਈ ਸਭ ਕੁਝ ਲੁਟਾ ਦਿੰਦੇ ਨੇ ਤੇ ਦਿਨ ਰਾਤ ਇੱਕ ਕਰ ਦਿੰਦੇ ਨੇ। ਪੁੱਤ, ਉਹਨਾਂ ਤੋਂ ਤਾਂ ਮੈਨੂੰ ਕੋਈ ਉਮੀਦ ਨਹੀਂ ਹੈਗੀ, ਇਸ ਲਈ ਮੈਂ ਸੋਚਿਆ ਵੀ ਮੈਂ ਕੰਮ ਕਰਕੇ ਮੇਰੇ ਤੇ ਤੇਰੇ ਅੰਕਲ ਦੇ ਸਾਰੇ ਸ਼ੌਂਕ ਪੂਰੇ ਕਰੂੰਗੀ। ਨਾਲੇ ਪੁੱਤ, ਜਦੋਂ ਮੇਰੇ ਨੂੰਹ ਪੁੱਤ ਨਾ ਆਫਿਸ ਚਲੇ ਜਾਇਆ ਕਰਨਗੇ, ਮੈਂ ਉਦੋਂ ਆ ਕੇ ਸਾਰਾ ਕੰਮ ਕਰ ਜਿਆ ਕਰੂੰਗੀ, ਨਾਲੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੂਗਾ। ਬਸ ਪੁੱਤ, ਇਹੀ ਗੱਲ ਕਰਨ ਆਈ ਸੀ ਮੈਂ ਤੇਰੇ ਨਾਲ।
ਆਂਟੀ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝਦੀ ਹਾਂ, ਪਰ ਤੁਹਾਨੂੰ ਪੈਸੇ ਲਈ ਨਾ ਇੱਥੇ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਕੁਝ ਪੈਸੇ ਦੇ ਦੂੰਗੀ, ਤੁਸੀਂ ਉਹਨਾਂ 'ਚੋਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਲਿਓ ਤੇ ਮੈਂ ਅੰਕਲ ਜੀ ਲਈ ਨਾ ਮਠਿਆਈ ਵੀ ਮੰਗਵਾ ਕੇ ਦੇ ਦੂੰਗੀ।
ਨਹੀਂ ਪੁੱਤ, ਮੈਂ ਮਿਹਨਤ ਕਰਕੇ ਹੀ ਆਪਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੁੰਦੀ ਆ, ਮੈਨੂੰ ਕਰਜ਼ਾ ਨਹੀਂ, ਮਦਦ ਚਾਹੀਦੀ ਆ। ਨਾਲੇ ਪੁੱਤ, ਜੇ ਤੂੰ ਮੇਰੀ ਮਦਦ ਨਹੀਂ ਕਰ ਸਕਦੀ ਤਾਂ ਕੋਈ ਗੱਲ ਨਹੀਂ, ਜੇ ਮੇਰੇ ਤੋਂ ਕੋਈ ਵਾਧੂ ਘਾਟੂ ਬੋਲਿਆ ਗਿਆ ਨਾ ਤਾਂ ਮੈਨੂੰ ਮਾਫ ਕਰ ਦੇ।
ਰੁਕੋ ਆਂਟੀ, ਤੁਸੀਂ ਕੱਲ ਤੋਂ ਹੀ ਨਾ ਮੇਰੇ ਘਰੇ ਆ ਜਿਓ, ਨਾਲੇ ਮੇਰੇ ਕੰਮਾਂ 'ਚ ਨਾ ਮੇਰੀ ਹੈਲਪ ਕਰਵਾ ਦਿਓ ਤੇ ਇਹ ਗੱਲ ਨਾ ਸਾਡੇ ਦੋਨਾਂ 'ਚ ਹੀ ਰਹੂਗੀ।
Thank you, thank you ਪੁੱਤ, ਤੂੰ ਜਿਉਂਦੀ ਰਹਿ, ਖੁਸ਼ ਰਹਿ।
ਸਤਿ ਸ਼੍ਰੀ ਅਕਾਲ ਮੰਮੀ ਜੀ, ਠੀਕ ਹੋ ਤੁਸੀਂ?
ਮੈਂ ਤਾਂ ਠੀਕ ਆ ਪੁੱਤ।
ਮੰਮੀ ਜੀ, ਤੁਹਾਨੂੰ ਮੇਰੀ ਵਜ੍ਹਾ ਨਾਲ ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ?
ਅੱਜ ਤੂੰ ਇਹ ਗੱਲ ਕਿਉਂ ਪੁੱਛ ਰਹੀ ਆ ਪੁੱਤ?
ਦੱਸੋ ਨਾ ਪਲੀਜ਼।
ਪੁੱਤ, ਜਿਹਨੂੰ ਧੀ ਵਰਗੀ ਨੂੰਹ ਮਿਲੀ ਹੋਵੇ, ਉਸ ਸੱਸ ਨੂੰ ਭਲਾ ਕੀ ਪਰੇਸ਼ਾਨੀ ਹੋ ਸਕਦੀ ਆ?
ਮੰਮੀ ਜੀ, ਤੁਸੀਂ ਪ੍ਰੋਮਿਸ ਕਰੋ ਮੇਰੇ ਨਾਲ, ਜੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਹੋਊਗੀ ਤੁਸੀਂ ਮੇਰੇ ਨਾਲ ਜ਼ਰੂਰ ਸ਼ੇਅਰ ਕਰੋਗੇ ਉਹਨੂੰ।
ਚੱਲ ਠੀਕ ਆ, ਵਾਅਦਾ ਕਰਦੀ ਆ ਤੇਰੇ ਨਾਲ ਪੁੱਤ, ਤੇਰੇ ਤੋਂ ਨਹੀਂ ਕਦੇ ਕੋਈ ਗੱਲ ਲੁਕਾਉਂਗੀ। ਹੁਣ ਆਪਦਾ ਵੀ ਖਿਆਲ ਰੱਖ, ਨਾਲੇ ਮੇਰੇ ਪੁੱਤ ਦਾ ਵੀ ਰੱਖੀ।
ਠੀਕ ਆ ਮੰਮੀ ਜੀ। ਸਤਿ ਸ੍ਰੀ ਅਕਾਲ ਜੀ। ਸੋ ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਤੇ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਆ। ਸੋ ਅਸੀਂ ਚਾਹੁੰਦੇ ਆ ਕਿ ਤੁਸੀਂ ਇਸ ਮੈਸੇਜ ਨੂੰ, ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤੇ ਆਪਣੇ ਵਿਚਾਰ ਕਮੈਂਟਾਂ 'ਚ ਦੇਣਾ ਨਾ ਭੁੱਲਿਓ, ਜਰੂਰ ਦਿਓ ਜੀ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।